ਇੱਕ ਗਮ ਦੀ ਖਬਰ ਵੀ ਹੈ ਕਿ ਤੁਸੀਂ ਹੁਣੀ ਟ੍ਰੇਲਰ ਦੇਖਿਆ ਸ਼ਾਇਰ ਫਿਲਮ ਦਾ। ਸਾਡੇ ਪੰਜਾਬੀ ਆਧੁਨਿਕ ਕਾਵਿ ਦੇ ਸਿਰਮੌਰ, ਮੋਸਟ ਸੀਨੀਅਰ ਸ਼ਾਇਰ ਕਵੀ ਸੁਰਜੀਤ ਪਾਤਰ ਸਾਹਿਬ ਇਸ ਜਹਾਨ ਤੋਂ ਵਿਦਾ ਹੋ ਗਏ ਨੇ। ਤੁਹਾਨੂੰ ਸਾਰਿਆਂ ਨੂੰ, ਤੁਸੀਂ ਵੀ ਦੁਆ ਕਰਿਓ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਔਰ ਉਹਨਾਂ ਨੇ ਸਾਡੇ ਸਾਹਿਤ ਨੂੰ ਜਿੰਨਾ ਕੁਛ ਦਿੱਤਾ ਇੰਨੇ ਥੋੜ੍ਹੇ ਅਰਸੇ ਦੇ ਵਿੱਚ, ਜਦੋਂ ਕਾਲ ਗਿਣੇ ਜਾਂਦੇ ਨਾ, ਤੇ ਜਿਹੜੀ ਜਦੋਂ ਆਧੁਨਿਕ ਪੰਜਾਬੀ ਕਵਿਤਾ ਦੀ ਗੱਲ ਹੋਏਗੀ ਤਾਂ ਸੁਰਜੀਤ ਪਾਤਰ ਸਾਹਿਬ ਦਾ ਨਾਮ ਸਭ ਤੋਂ ਉੱਪਰ ਲਿਆ ਜਾਏਗਾ। ਉਹਨਾਂ ਦੀ ਇੱਕ ਕਵਿਤਾ ਦੇ ਨਾਲ ਮੈਂ ਅੱਜ ਦੀ ਮਜਲਿਸ ਦਾ ਆਗਾਜ਼ ਕਰਦਾ, ਉਸ ਤੋਂ ਬਾਅਦ ਜਿਵ ਜਿਵ ਹੁਕਮ ਤਿਵੈ ਤਿਵ ਗਾ।
ਗੱਡੀ ਚੜ੍ਹਨ ਦੀ ਕਾਹਲ ਬੜੀ ਸੀ ਤੇ ਕੀ ਕੁਛ ਰਹਿ ਗਿਆ ਉਥੇ। ਪਲਾਂ ਛਿਣਾਂ ਵਿੱਚ ਛੱਡ ਆਏ ਆਂ ਉਹ ਜੁਗਾਂ ਯੁਗਾਂ ਦੀਆਂ ਥਾਵਾਂ। ਚੱਲ ਪਾਤਰ ਹੁਣ ਢੂੰਡਣ ਚੱਲੀਏ ਉਹ ਭੁੱਲੀਆਂ ਹੋਈਆਂ ਥਾਂਵਾਂ। ਕਿੱਥੇ ਤਾਂ ਕਿੱਥੇ ਛੱਡ ਆਏ ਆਂ ਉਹ ਅਣ ਲਿਖੀਆਂ ਕਵਿਤਾਵਾਂ। ਆ ਕੀ ਕਵੀਆਂ ਦਾ ਆਉਣਾ ਜਾਣਾ ਤੇ ਕੀ ਮਸਤੀ ਸੰਗ ਤੁਰਨਾ। ਕੀ ਸ਼ਾਇਰਾਂ ਦਾ ਆਉਣਾ ਜਾਣਾ ਤੇ ਕੀ ਮਸਤੀ ਸੰਗ ਤੁਰਨਾ। ਠੁਮਕ ਠੁਮਕ ਜੇ ਨਾਲ ਨਾ ਚੱਲਣ ਹੋਏ ਸੱਜ ਲਿਖੀਆਂ ਕਵਿਤਾਵਾਂ।
ਠੁਮਕ ਠੁਮਕ ਜੇ ਨਾਲ ਨਾ ਚੱਲਣ, ਆ ਸੱਜ ਲਿਖੀਆਂ ਕਵਿਤਾਵਾਂ। ਚੱਲ ਪਾਤਰ ਹੁਣ ਢੂੰਡਣ ਚੱਲੀਏ, ਓ ਭੁੱਲੀਆਂ ਹੋਈਆਂ ਥਾਂਵਾਂ। ਕਿੱਥੇ ਤਾਂ ਕਿੱਥੇ ਛੱਡ ਆਏ ਆਂ ਅਣ ਲਿਖੀਆਂ ਕਵਿਤਾਵਾਂ।